ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਆ ਦੇਖੋ ਪਰਾਤ, ਪਰਾਤ ਚੱਕ ਕੇ ਹੁਣ ਮੈਂ ਬਾਹਰ ਚੱਲੀ। ਮਨਦੀਪ ਨੇ ਬਾਲਤੀ ਅੱਗ ਤੇ ਅੱਗ ਚੁੱਲ੍ਹੇ 'ਚ ਅੱਗ ਬਾਲੀ ਆ, ਉਹ ਨਹੀਂ ਅੱਗ ਬਾਲੀ। ਤੇ ਬਸ ਹੁਣ ਅਸੀਂ ਰੋਟੀ ਲਾਣ ਲੱਗੀ ਆ। ਟਾਈਮ ਕਾਫੀ ਹੋ ਗਿਆ, 8:45 ਦਾ ਟਾਈਮ ਹੋ ਗਿਆ। ਹੁਣ ਅਸੀਂ ਰੋਟੀ ਲਾ ਲਈਏ। ਅਬੂ ਵੀ ਬਾਹਰ ਰੋਟੀ ਮੰਗ ਰਿਹਾ ਏ। ਚੱਲੀਏ ਜੀ। ਦੇਖੋ ਰੋਟੀ ਮੰਗ ਰਿਹਾ। ਦੂਈ, ਦੂਈ ਕੈਮਰੇ 'ਚ ਦੂਈ ਰੋਟੀ ਵੀ, ਰੋਟੀ ਖਾ ਲੈ ਦੂਈ। ਦੂਈ ਤਾਂ ਭੱਗ ਗਿਆ ਸ਼ੂਲ। ਦੂਈ ਨਹੀਂ ਹੈਗਾ, ਦੂਈ ਤਾਂ ਸ਼ੂਲ ਭੱਗ ਗਿਆ। ਦੇਖੀ ਦੂਈ ਨੂੰ ਆ ਕੈਮਰੇ 'ਚ ਦੇਖ ਦੇਖ ਕੇ ਹਾਕਾ ਮਾਰਦਾ। ਦੂਈ, ਦੂਈ ਰੋਟੀ ਕਹਿੰਦੇ, ਰੋਟੀ, ਰੋਟੀ ਖਾ ਲਾ।
ਐਂ ਕਹਦੇ ਹਰਜਿੰਦਰ ਆ ਜਾ।
ਜਿੰਦਰ, ਦੂਈ ਆ ਜਾ ਵਿਚਾਰਾ।
ਕਪਾਲ ਆ ਜਾ।
ਪਾਲ ਆ ਜਾ, ਦੂਈ ਆ ਜਾ।
ਦੋਹਾਂ ਦੇ ਨਾਂ ਦਿੱਤਿਆ।
ਪਾਲ ਆ ਜਾ ਦੂਈ। ਫਿਰ ਉਹਦੇ ਕੀ ਨਹੀਂ ਦੇਖ ਰਿਹਾ, ਦੇਖ ਡਰ ਗਿਆ ਵੀ ਮੈਨੂੰ ਦੇਖ ਲਿਆ ਪਾਪਾ ਨੇ ਵੀ ਮੇਰਾ ਨਾਮ ਬੋਲ ਰਿਹਾ ਤੇ ਡਰ ਗਿਆ। ਦੂਈ, ਦੂਈ ਕਹਿੰਦਾ, ਦੂਈ ਕੋਲ ਲੈ ਕੇ ਜਾ। ਦੂਈ ਉਹ ਤਾਂ ਤੇ ਹਾਂ ਲੈ ਲਓ
ਲੈ ਕੇ ਰੋਟੀ ਅੰਦਰ।
ਨਾ ਅੱਛਾ ਬੋਈਆ ਮੈਡਮ ਜੀ ਚੱਕੇ ਆ ਰਹੇ ਨੇ ਪਿੱਛੇ।
ਹੋਈ ਆ ਮੇਰੇ ਕੋਲ ਆ ਕੇ ਤੇ ਲੈ ਲਓ। ਮੈਂ ਵੰਡ ਕੇ ਆਈ ਆਂ ਅੰਦਰ ਦੇ।
ਅੰਦਰ ਕਾ ਲੰਗਰ ਲੱਗ ਰਿਹਾ।
ਹੋਰ
ਉਹਨੇ ਬਹੁਤ ਟਾਈਮ ਲਾਤਾ ਰੋਟੀ ਨੂੰ।
ਮੈਂ ਉਹਨੂੰ ਮਿੱਠੀ ਕਰਨ ਲੱਗੀ ਸੀ।
ਅਬੂ ਨੇ, ਅਬੂ ਤਾਂ ਬਹੁਤ ਟਾਈਮ ਲਾਉਂਦਾ।
ਅਬੂ ਨੂੰ ਮਿੱਠੀਆਂ ਕਰਨ ਲੱਗੀ ਸੀ।
ਹੋਰ ਕੋਈ ਤੇਰੇ ਕੋਲ ਕੰਮ
ਅਬੂ ਫਿਰ ਹੌਲੀ ਹੌਲੀ ਖਾਂਦਾ ਏ।
ਆ ਗਠਾ ਹੋਰ ਪਾਇਆ।
ਨਾ? ਨਾ ਗਟਾ ਤਾਂ ਅੱਧਾ ਬੀਬੀ ਨੇ ਦੇ ਕੇ ਆਈ ਐ।
ਨੂਣ ਜ਼ਿਆਦਾ ਦੇਖ ਕੇ ਖਾਏ ਰੋਟੀ।
ਬਾਅਦ ਚ ਨਾ ਕਿਹੋ ਵੀ ਬੀਪੀ ਵਧਾਤਾ ਹੈ।
ਉਹ ਤਾਂ ਖਾਣੀ ਓ ਪਊਗੀ ਹੁਣ।
ਖਾਣੀ ਪਊਗੀ ਹੁਣ, ਢਿੱਡ ਭਰਨਾ ਹੀ ਪਊਗਾ ਹੁਣ।
ਦਹੀਂ ਵੱਧ ਖਾ ਲਿਓ, ਮੱਖਣੀ ਧਰ ਲਿਓ, ਸ਼ਾਮ ਨੂੰ ਦਵਾਈ ਲੈ ਆਇਓ।
ਗੋਲੀ ਲੈ
ਗੋਲੀ ਲੈ ਲਊਗੀ ਬਾਅਦ ਚੋਂ।
ਅੱਛਾ ਗੋਲੀ ਲੈ ਲਈ। ਅੱਛਾ ਠੀਕ ਆ,
ਪਈ ਆ।
ਇੰਤਜ਼ਾਮ ਕਰਿਆ ਹੋਇਆ ਪਹਿਲਾਂ ਹੀ।
ਪਹਿਲਾਂ ਇੰਤਜ਼ਾਮ ਕਰਕੇ ਰੱਖਦੇ ਨੇ। ਦੇਖ ਲੈ ਕੱਲ ਕਾਹਨੂੰ ਇਹ ਮੇਰੇ ਤੇ ਜ਼ਿਆਦਾ ਪੈ ਗਿਆ। ਉਹ ਤਾਂ ਸਬਜ਼ੀ ਭਾਜੀ ਤਾਂ ਮੈਂ ਘੱਟੇ ਰੱਖਦੀ, ਸਬਜ਼ੀ ਭਾਜੀ 'ਚ ਮੈਂ ਘੱਟ ਰੱਖਦੀ ਆ। ਮੇਰੀ ਦਰਾਣੀ ਨਾ ਪੂਰਾ ਡੱਬਾ ਛੱਡ ਦਿੰਦੀ ਆ।
ਸਬਜ਼ੀ ਭਾਜੀ ਤੁਹਾਨੂੰ ਬਣਾ ਸਬਜ਼ੀ ਭਾਜੀ ਤੁਹਾਨੂੰ ਬਣਾਈ ਹੋਣੀ।
ਕਿੰਨੇ ਦਿਨ ਦੀਆਂ ਕੰਪਲੇਂਟਾਂ ਆ ਰਹੀਆਂ ਨੇ। ਹਾਂ ਅੱਜ ਮੈਂ ਦਰਾਣੀ ਤੇ ਕੰਪਲੇਂਟ ਕਰਦੀ ਆ ਵੀ ਨੂਣ ਬਹੁਤ ਜ਼ਿਆਦਾ ਪਾਉਂਦੀ ਆ।
ਸਬਜ਼ੀ ਭਾਜੀ ਤੁਹਾਨੂੰ ਬਣਾਈ ਹੋਣੀ। ਅੱਜ ਵਿਹਲੇ, ਸ਼ਾਮ ਨੂੰ ਪੇਠਾ ਪਿਆ।
ਸ਼ਾਮ ਨੂੰ ਪੇਠਾ ਪਿਆ। ਆਏ ਹਾਏ ਫਟਾਫਟ
ਨਾ ਮੂੰਗੀ ਮਸਰੀ ਦੀ ਦਾਲ ਮੰਗਾਵਾਂਗੇ ਥੋੜੀ ਜੀ।
ਹੈ।
ਆਬੂ ਤੇ ਯੂਵੀ ਦੀ ਕਰ ਲਾਂਗੇ।
ਠੀਕ ਆ।
ਉਹ ਖਾਂਦੇ ਨੀ ਨਾ ਦੋਨੇ ਨਾ। ਰਾਤ ਵੀ ਨੀ ਖਾਈ, ਰਾਤ ਵੀ ਦਹੀਂ ਨਾਲ ਖਵਾਈ ਆ ਮੈਂ ਅਬੂ ਨੂੰ।
ਹਾਂ ਨਾ ਯੂਵੀ ਤਾਂ ਚਲੋ ਨਾ ਸਗੋਂ ਕੜੀ ਪਈ ਤੀ ਰਾਤ ਉਹ ਖਾ ਲਈ। ਹੁਣ ਆਪਾਂ ਉਹ ਬਣਾ ਲਾਂਗੇ ਸ਼ਾਮ ਨੂੰ ਉਹ ਹਨਾ।
ਗੈਸ ਤੇ ਬਣਾ ਲਵਾਂ ਥੋੜੀ ਜੀ।
ਆ ਰੋਟੀ ਦੇਖੋ ਕਿੰਨੀ ਵਧੀਆ ਬਣੀ, ਲਾਲ ਲਾਲ ਹਨਾ।
ਤੇ ਇਹਨੂੰ ਘੀ ਜ਼ਿਆਦਾ ਲੱਗਿਆ।
ਇਹਨੂੰ ਘੀ ਜ਼ਿਆਦਾ ਲੱਗਿਆ, ਜਸਪਾਲ ਖਾਂਦਾ ਹੁੰਦਾ ਘੀ ਵਾਲੀਆਂ ਜ਼ਿਆਦੇ। ਚਲੋ ਹੁਣ ਮੈਂ ਰੋਟੀ ਲਾ ਲਾ ਫਟਾਫਟ ਲਾ ਲਈਏ ਅਸੀਂ ਦੋਨੇ ਜਣੀਆਂ, ਫਿਰ ਗਰਮੀ ਚ ਮਰ ਰਹੀਆਂ ਏ। ਲਿਆਉਂਦਾ ਵਾ ਉਰੇ ਨਾ ਗਵਾਂਡਣੀ ਜੀ ਆ ਗਈ ਤੀ,
ਹੂੰ, ਬੀਬੀ ਬੋਲਿਆ।
ਗਵਾਂਢਣੀ ਨਹੀਂ ਕੰਮ।
ਬਾਹਮਣੀ, ਬਾਹਮਣੀ ਨਾ ਗਵਾਂਡਣੀ ਕਹਿੰਦੇ ਨੇ ਉਹ ਆ ਕੇ ਮੇਰੇ ਪੈਰ ਕੋਲ ਆ ਗਈ ਤੀ, ਮੈਂ ਤਾਂ
ਤੁਹਾਡੇ ਪੈਰ ਕੋਲ ਆ ਗਈ ਸੀ। ਐ
ਆਬੂ ਆ ਖੜਾ।
ਗੇਰ ਕੇ ਬੂਟ ਭੱਜ ਲਈ।
ਐ ਐ ਭੱਜ ਗਈ ਚੁੱਲ੍ਹੇ 'ਚ।
ਆਬੂ ਆ ਖੜਾ।
ਮੈਨੂੰ ਐ ਤਾਂ ਚੁੱਲ੍ਹੇ 'ਚ ਨਾ ਹੋ ਜਾਵੇ ਵਿਚਾਰੀ।
ਤਾਂ ਦੱਸਣਾ ਨਹੀਂ ਤੇ।
ਹੈ
ਨਾ ਉਹ ਉੱਥੇ ਹੀ ਰਹਿੰਦੀ ਹੈ ਹਮ ਪੱਕੀ।
ਮੈਂ ਉਹ ਰਹਿੰਦੀ ਉਰੀ ਹੋਈ ਆ। ਹਾਂ ਹੋਰ ਮੈਂ ਤਾਂ ਡਰ ਗਈ ਤੀ ਇੱਕੋ ਲੱਖ।
ਪਤਲੀ ਜੀ ਆ।
ਹਾਏ, ਮੇਰਾ ਤਾਂ ਸਿਰ,
ਅਮਨ ਤਾਂ ਰੋਟੀ ਖਾ ਲਈ।
ਆਬੂ
ਆਬੂ ਨੇ ਮੈਨੂੰ ਫੜ ਲਿਆ ਲੱਤਾਂ ਤੋਂ ਵੀ ਗੱਗੂ ਖਾਤੇ ਡਰ ਗਈ।
ਆਬੂ ਆਬੂ ਐ ਕਹਿੰਦੇ ਨੋ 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 ਨੋ, ਇਹ ਨੋ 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 ਕਿੰਨਾ
ਆਬੂ ਮੈਨੂੰ ਫੜ ਕੇ ਖੜ ਗਿਆ ਵਿਚਾਰਾ।
ਉਂਗਲੀ ਕਰ
ਘੰਟੇ ਕਹਿੰਦਾ ਨਾ।
ਉਂਗਲ।
ਨਿਓ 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 ਨਿਓ, ਆਪਣੀ ਪੇਟ ਪੂਜਾ ਕਰਿਆ ਆ ਆਬੂ। ਰੋਟੀਆਂ ਸਾਡੀਆਂ ਪੱਕ ਗਈਆਂ ਬਸ, ਹੁਣ ਅਸੀਂ ਵੀ ਲੈ ਕੇ ਅੰਦਰ ਚੱਲੇ ਸਾਰਾ ਸਮਾਨ ਚੱਕ ਕੇ।
ਆਬੂ ਰੋਟੀ ਖਾ ਲਈ ਤੈਨੇ? ਰੋਟੀ ਖਾ ਲਈ?
ਬਸ ਗਰਮੀ ਬਹੁਤ ਜ਼ਿਆਦਾ ਹੋ ਗਈ
ਅੱਜ ਗਰਮੀ ਜ਼ਿਆਦੇ ਆ।
ਅੱਜ ਧੁੱਪ ਹੈ,
ਅੱਜ, ਧੁੱਪ ਨਾ ਇੰਨੀ ਤੇਜ਼ ਆ ਜਿਹੜੀ ਸਾਰੀ ਸਲਾਬੀਆਂ ਸਾਰੀ ਚੱਕੀ ਜਾਊਗੀ ਅੱਜ।
ਹਾਂ, ਸਾਡੀ ਇੱਕ
ਅੱਜ ਧੁੱਪ ਆ।
ਹਾਂ,
ਪਲੈਨਿੰਗ ਚੇਂਜ ਹੋ ਗਈ, ਉਹ ਅਸੀਂ ਹਲੇ ਕੈਮਰੇ 'ਚ ਨਹੀਂ ਦੱਸਦੇ ਤੁਹਾਨੂੰ, ਆਫ ਕੈਮਰਾ ਦੱਸਾਂਗੇ।
ਬਾਅਦ ਚ ਦੱਸਾਂਗੇ,
ਫਿਰ ਜੇ ਪਹਿਲਾਂ ਹੀ ਪਤਾ ਲੱਗ ਜਾਂਦਾ ਫਿਰ ਵਿਊਅਰਸ ਨੂੰ ਹਨਾ, ਫਿਰ ਸਰਪ੍ਰਾਈਜ਼ ਦਾ ਖਤਮ ਹੋ ਜਾਂਦਾ।
ਸਰਪ੍ਰਾਈਜ਼ ਜਾਂ ਨਹੀਂ ਰਹਿੰਦਾ, ਸਰਪ੍ਰਾਈਜ਼ ਆ
ਆ ਦਵਾਈ ਤੈਨੂੰ ਦੇ ਕੇ ਗਏ ਨੇ ਕੀੜਿਆਂ ਦੀ,
ਕੀੜਿਆਂ ਦੀ।
ਕੌਣ ਦੇ ਕੇ ਗਈ ਹੈ?
ਯੂਵੀ ਦਾ ਵੀ ਆਇਆ ਤਾਂ ਸਕੂਲ ਚੋਂ।
ਉਹ ਆਂਗਣਵਾੜੀ ਵਾਲੀ ਆਈ ਸੀ।
ਆਈ ਤੀ ਕਦ?
ਹਾਂ ਹੁਣੇ
ਥੱਲੀ ਥੱਲੀ ਪਿੱਛੇ
ਬਾਹਰੇ
ਨਾ, ਹਾਂ ਹਾਕਾ ਮਾਰੇ ਤੇ ਅਸੀਂ ਕਹੇ ਪਿੱਛੇ ਆ ਜਾਓ, ਅਸੀਂ ਵੀ ਪਿੱਛੇ ਰੋਟੀ ਲੱਗ ਰਹੇ ਹਾਂ।
ਆ ਹੁਣ ਆ ਰਹੀ ਤੀ, ਹਾਕਾ ਮਾਰੀ ਦੀ ਭਾਬੀ ਭਾਬੀ ਕਹਿ ਕੇ।
ਕੰਮੇ ਦੀ ਬਹੂ।
ਨਾ ਦੂਜੀ ਤੀ ਕੋਈ ਹੋਰ ਤੀ, ਚੂੜੇ ਪਾਇਆ ਹੋਇਆ ਤਾਂ ਉਹਨਾਂ ਨੇ।
ਉਹ ਜਿਹੜੀ ਉਹਦੀ ਅਸਿਸਟੈਂਟ ਆ, ਉਹਦੀ ਅਸਿਸਟੈਂਟ ਆ, ਹੈਲਪਰ ਹੁੰਦੀ ਆ ਉਹ।
ਅੱਛਾ, ਉਹ ਪਾਲ ਦੀ ਕੁੜੀ, ਪਾਲ ਦੀ ਕੁੜੀ ਆ।
ਹਾਂ ਹਾਂ, ਚਲੋ ਆਪਾਂ ਰੋਟੀ ਲਾ ਲਈਏ ਹੁਣ, ਰੋਟੀਆਂ ਬਣ ਗਈਆਂ, ਫਿਰ ਆਪਾਂ ਵੀ ਅੰਦਰ ਚੱਲਦੇ ਹਾਂ, ਗਰਮੀ ਬਹੁਤ ਜ਼ਿਆਦਾ
ਮੇਰੀ ਰੋਟੀ ਠੰਡੀ ਹੋ ਗਈ।
ਸੁੱਕ ਗਈ। ਚੱਕ ਲਓ ਰੋਟੀ, ਰਹਿਣ ਤੋਂ ਬੰਦ ਕਰ ਦੋ, ਚੱਕ ਲਓ।
ਚੱਬੀ ਵੀ ਨਹੀਂ।
ਆ ਜਾ, ਕਿੱਥੇ ਲੰਘ ਗਈ ਬੀਬੀ? ਦੇਖ ਲੈ ਰੌਲਾ ਪਾ ਪਾ ਕੇ ਫੋਨ ਕੀਪਾਂ ਦਾ ਹੁਣ ਚਲੇ ਜਾਂਦੀ ਹੈ। ਹੈ ਬੀਬੀ, ਦੁਪਹਿਰ ਦਾ ਮੇਰਾ ਦਿਮਾਗ ਖਾ ਰੱਖਿਆ ਏ।
ਹਾਂ। ਉਹ ਖਾਣੀ,
ਕਹਿੰਦੀ ਮੇਰੇ ਮਹਿੰਦੀ ਲਾ ਦੋ, ਮਹਿੰਦੀ ਲਾ ਦੋ।
ਉਹ ਖਾਣੀ ਕੀ ਹੋ ਗਿਆ ਮੁੰਡੇ ਨੂੰ?
ਮਹਿੰਦੀ ਲਾ ਕੇ ਨੇ ਜਾਣਾ ਪੇਕੇ ਘਰ ਆਪਣੇ।
ਇੱਕ ਮਿੰਟ, ਇਹਦੇ ਪ੍ਰੈਸ਼ਰ ਪੈ ਗਿਆ।
ਅੱਛਾ, ਪ੍ਰੈਸ਼ਰ ਪੈ ਗਿਆ।
ਨਹੀਂ
ਲੈ ਉਹ ਫਰਿੱਜ 'ਚ ਰੱਖਦੀ ਆ। ਹਾਂ, ਉਹ ਕੀਪਾਂ ਚੱਕ ਲਿਆ, ਫਿਰ ਆਪਾਂ ਮਹਿੰਦੀ ਲਾਣੇ ਆ।
ਕੀ ਪਤਾ ਲਈ ਮੈਂ ਆ ਤੋਰ।
ਮੈਡਮ ਜੀ ਨੇ ਰੋਲਾ ਕੱਦਾ ਪਾ ਰੱਖਿਆ। ਅੱਜ ਤੋਂ ਮੈਂ ਤੈਨੂੰ ਮੈਡਮ ਜੀ ਕਿਹਾ ਕਰੂੰ, ਠੀਕ ਆ?
ਠੀਕ ਆ, ਨਾਮ ਨਾ ਬਸ ਲਿਆ ਮੇਰਾ।
ਨਾਮ ਨਹੀਂ ਮੈਂ ਲੈਂਦੀ, ਨਾਮ ਨਹੀਂ ਲੈ ਕਰਦੇ, ਗਲਤ ਗੱਲ ਹੈ, ਕਿਸੇ ਦਾ ਨਾਮ ਨਹੀਂ ਲੈਣਾ ਚਾਹੀਦਾ ਹੈਗਾ।
ਹਾਂ, ਕਦੇ ਦਰਾਣੀ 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 ਕਿਉਂ ਨਹੀਂ ਲੈ ਕਰਦੇ? ਤੁਸੀਂ ਕਮੈਂਟਾਂ 'ਚ ਦੱਸਿਓ ਵੀ ਮੇਰਾ ਨਾਮ ਲੈਣਾ ਵਧੀਆ ਹੁੰਦਾ ਏ।
ਹਾਂ ਹਾਂ, ਤੁਸੀਂ ਸਾਰੇ ਕਮੈਂਟਾਂ 'ਚ ਦੱਸਿਓ ਵੀ ਜਠਾਣੀ ਜੀ ਨਾ, ਸੌਰੀ, ਯੂਬੀ ਦੀ ਮੰਮੀ ਕਹਿਣਾ ਅੱਛਾ ਹੁੰਦਾ ਵੀ ਮੈਨੂੰ ਦੀਦੀ ਜੀ ਨਹੀਂ ਕਹਿੰਦੀ ਹੈਗੀ ਬਿਨਾਂ ਕੈਮਰੇ ਤੋਂ।
ਆਹੋ ਕਹਿੰਦੀ ਆ ਮੈਂ, ਕਹਿੰਦੀ ਆ।
ਨਹੀਂ ਕਹਿੰਦੀ, ਨਹੀਂ ਜੀ।
ਆਹੋ
ਤੇ ਹੁਣ ਲੜ ਲਈਏ ਤੇ ਪਹਿਲਾਂ ਫੇਰ ਤੁਹਾਡਾ ਕਿਸੇ ਦਾ ਕਮੈਂਟ ਆ ਜੇ ਵੀ ਤੁਹਾਡੇ ਚ ਦਰਾਣੀ ਜਠਾਣੀ ਚ ਲੜਾਈ ਆ, ਅਗਲਾ ਵਲੌਗ ਸਾਡਾ ਬਿਨਾਂ ਦਰਾਣੀ ਜਠਾਣੀ ਵਾਲਾ ਆ ਜੇ ਹਨਾ, ਇੱਥੇ ਹੀ ਚੁੱਪ ਕਰ ਜਾਂਦੇ ਆਪਾਂ।
ਮੈਂ ਤਾਂ ਫਿਰ ਵੀ ਬਹੁਤ ਘੱਟ ਲਿਖਦੀ ਹਾਂ, ਤੁਹਾਡਾ ਤਾਂ ਕੰਟੀਨਿਊ ਵੀ ਚੱਲਦਾ ਰਿਹਾ।
ਮੇਰਾ ਕੰਟੀਨਿਊ ਦਰਾਨੀ ਦਰਾਨੀ ਹੋਤਾ ਹੈ।
ਦਰਾਣੀ ਦਰਾਣੀ ਹੁੰਦਾ ਪਿਆ ਥੰਬਨੇਲ।
ਫਿਰ ਕੀ ਹੋ ਗਿਆ ਯਾਰ, ਜਿਹੜਾ ਬੰਦਾ, ਮੇਰੀ ਗੱਲ ਸੁਣੋ,
ਮੈंने ਉਦਣ ਵੀ ਚੇਂਜ ਕਰਿਆ ਤਾ ਜਿੱਦਣ ਸੰਧਾਰਾ, ਮੈਂ ਤਾਂ ਚੇਂਜ ਕਰਦੀ ਰਹਿੰਦੀ ਆ।
ਫਿਰ ਕੀ ਹੋ ਗਿਆ, ਮੈਂ ਵੀ ਚੇਂਜ ਕਰਦੀ ਆ ਤਾਂ ਵਿੱਚ ਵਿੱਚ ਨੂੰ, ਪਰ ਹੁਣ ਜਿਹੜਾ ਪਰਿਵਾਰ ਮੈਂਬਰ ਹੁਣ ਹੈਗੇ ਆ ਆਪਾਂ ਉਹਨਾਂ ਉਹ ਕੰਟੈਂਟ ਵੀ ਉਹੀ ਹੁੰਦੇ ਆ, ਹੋਰ ਕੀ ਕੰਟੈਂਟ ਲਿਖੀਏ ਹੁਣ ਬਾਹਰ ਤੋਂ ਕੋਈ ਲੈ ਕੇ।
ਉਹੀ ਕੰਟੈਂਟ ਅਸੀਂ ਜ਼ਿਆਦਾ ਬਲੌਗ ਚੱਲਦੇ ਆ ਨਾ।
ਯੂਵੀ ਆ ਗਿਆ ਸਕੂਲ ਤੇ, ਯੂਵੀ ਦੀ ਰੋਟੀ, ਹੁਣ ਅਸੀਂ ਮਹਿੰਦੀ ਦਾ ਪ੍ਰੋਗਰਾਮ ਕਰਨਾ ਹੈ ਕਿਉਂਕਿ
ਛੇਤੀ ਕਰੋ, ਮੇਰੇ ਮੁੰਡੇ ਫਿਰ ਖਾਣ ਦਾ ਟਾਈਮ ਹੋ ਜਾਊਗਾ, ਖਾਣ ਪੀਣ ਕੁਝ ਵੀ ਕਰਨ ਦਾ।
ਹਾਏ ਮੈਂ ਕਹਿੰਦੀ
ਆ ਹੁਣ ਕਰਕੇ ਨਹੀਂ ਆਇਆ, ਫਿਰ ਮੈਂ ਬਲੌਗ 'ਚ ਨਹੀਂ ਬੋਲਿਆ ਹੈਗਾ, ਫਿਰ ਲਿਬੜ ਦੂ ਸਾਰਾ ਵਿੱਚੇ ਕਰ ਦੂਗਾ।
ਮੁੰਡੇ ਨੇ ਕੀ ਖਾਣਾ? ਪਰੌਂਠਾ ਖਾਣਾ?
ਪਰੌਂਠਾ ਨਹੀਂ ਖਾਂਦਾ।
ਪਹਿਲਾਂ ਖਿਲਾਏ ਦੇ ਮੁੰਡੇ ਨੂੰ, ਕਿਉਂਕਿ ਮੈਂ ਸੋਚ ਰਹੀ ਹਾਂ ਮੈਂ ਮਾੜੀ ਜੀ। ਓਏ, ਥੱਪੜ ਮਾਰਨੇ, ਉਲਟਾ ਕਰਤਾ ਤੀ।
ਗਰਦਨ ਨੂੰ ਆ ਜਾਂਦਾ।
ਹੋਰ ਝਟਕਾ ਆ ਜਾਂਦਾ।
ਲਾ ਦਿਓ।
ਕਿਉਂ ਤੈਂ ਕਿਤੇ ਮਕਲਾਵੇ ਜਾਣਾ? ਚੱਲ ਰੋਟੀ ਖਾ ਤੂੰ। ਤੁਹਾਡੇ ਦੋਨਾਂ ਦੇ ਨਹੀਂ ਮਹਿੰਦੀ ਲਾਣੀ ਹੈਗੀ, ਅਸੀਂ ਦੋਨਾਂ ਨੇ ਦਰਾਣੀ ਜਠਾਣੀ ਨੇ ਮਹਿੰਦੀ ਲਾਣੀ।
ਤਾਂ ਆਬੂ ਲਿਖ ਦਿਓ, ਆਬੂ।
ਇਹਦੇ ਲਿਖ
ਇਹਦੇ ਲਿਖ ਦਾਂਗੇ ਆਬੂ ਨਾ ਦੂਲ੍ਹੇ ਰਾਜਾ ਆਏਗਾ ਹੈ ਬਰਾਤ ਲੈ ਕੇ।
ਚਲੋ ਨਾ।
ਲਓ ਜੀ, ਆਪਾਂ ਹੁਣ ਮਹਿੰਦੀ ਦਾ ਪ੍ਰੋਗਰਾਮ ਸ਼ੁਰੂ ਕਰਦੇ ਆਂ। ਮਹਿੰਦੀ ਦਾ ਪ੍ਰੋਗਰਾਮ ਸ਼ੁਰੂ ਕਰਿਓ ਮਾੜਾ ਜਿਹਾ। ਆਈ ਆ, ਆ ਜਾ ਇੱਧਰ ਨੂੰ ਆ ਜਾ ਹੁਣ। ਇੱਕ ਤਾਂ ਮੈਂ ਕਰੀ ਅੱਜ ਕੱਲ ਨਾ ਆਹ ਫੋਨ ਦੇਖਣਾ ਨਹੀਂ ਛੱਡਦੇ ਹੈਗੇ, ਪਤਾ ਨਹੀਂ ਕਾਹਤੇ ਆ ਬਿਮਾਰੀ ਲੱਗੀ ਹੋਈ ਆ ਫੋਨ ਦੀ।
ਆ ਦੇ ਦੇ ਹਾਂ।
ਹਾਂ, ਪਾਪਾ ਇੱਧਰ ਲਿਆ, ਪਾਪਾ ਨਹੀਂ ਲਾਉਂਦਾ ਹੈਗਾ। ਨੇੜੇ ਆ ਕੇ ਮਾੜਾ ਜਿਹਾ ਡਿਜ਼ਾਈਨ ਦਿਖਾ ਦਿਓ ਜੀ ਮੈਂ ਕਿੱਦਾਂ ਲਾ ਰਹੀ ਹਾਂ, ਕਿਉਂਕਿ ਮੇਰੇ ਖਾਸ ਖਾਸ ਡਿਜ਼ਾਈਨ ਤਾਂ ਨਹੀਂ ਹੈਗੇ ਕੋਈ, ਪਰ ਚਲੋ ਚਲੋ ਜੀ, ਆਪਾਂ ਹੁਣ ਮਹਿੰਦੀ ਦਾ ਪ੍ਰੋਗਰਾਮ ਕਰੀਏ ਸਟਾਰਟ।
ਡਿਜ਼ਾਈਨ ਵਾਹ ਕਿਤੇ।
ਵਿਚਾਰੀ ਕਿੱਪਾਂ ਲਿਆ ਕੇ ਤਿੰਨ ਕਿੱਪਾਂ ਲਿਆਈ ਕਿੱਦਣ ਦੀਆਂ ਰੱਖੀ ਬੈਠੀ ਐ।
ਪਹਿਲਾਂ ਲੋਹ ਲਿਆਓ ਲੀਰ।
ਲੀਰ ਕੀ ਕਰਨੀ ਹੈ ਸਿੱਧੇ ਸਾਦੇ, ਸਾਨੂੰ ਡਿਜ਼ਾਈਨ ਇੰਨੇ ਆਉਂਦੇ ਨਹੀਂ ਹੈਗੇ ਹਨਾ, ਪਾਣਾ ਤਾਂ ਨਹੀਂ ਕੋਈ ਡਿਜ਼ਾਈਨ, ਸਿੰਪਲ ਜਿਹਾ ਡਿਜ਼ਾਈਨ ਰੱਖਣਾ। ਉਹ ਜਿਹੜਾ ਉਹਦੇ ਨਾਲ ਉਹ ਕਰਦੇ ਹੁੰਦੇ ਆ, ਉਹ ਉਹਦੇ ਨਾਲ ਸੀਖ ਦੀ, ਉਹਦੇ ਨਾਲ ਸੀਖ ਜੀ ਨਾਲ ਹਨਾ, ਐਵੇਂ ਐਵੇਂ ਹਨਾ, ਉਹ ਮੰਗਵਾਈਏ ਸੀਖ।
ਪਹਿਲਾਂ ਸ਼ੁਰੂ ਤਾਂ ਕਰੋ, ਫਿਰ ਸੀਖ ਮੰਗਾ ਲਾਂਗੇ।
ਨਹੀਂ, ਫਿਰ ਉਹ ਨਾਲ ਦੀ ਨਾਲ ਹੋਊਗਾ, ਨਹੀਂ ਤਾਂ ਸੁੱਕੀ ਜਾਊਗੀ।
ਫਿਰ ਇਹਨੇ।
ਬੀਬੀ ਨੂੰ ਉਠਾ ਹਨਾ। ਉਰੇ ਬਹਿ ਜਾ ਮਾੜਾ ਜਿਹਾ ਕੋਲ, ਅੰਦਰ ਆ ਕੇ ਅਸੀਂ ਮਹਿੰਦੀ ਲਾ ਰਹੇ ਹਾਂ। ਸਾਨੂੰ ਕੋਈ ਡਿਜ਼ਾਈਨ ਡਿਜ਼ੂਨ ਦੱਸ ਦੀ। ਅਸੀਂ ਮਹਿੰਦੀ ਲਾ ਰਹੇ ਹਾਂ, ਸਾਨੂੰ ਕੋਈ ਡਿਜ਼ਾਈਨ ਦੱਸ ਦੀ।
ਮਾੜਾ ਮੋਟਾ ਦੱਸ ਦੇ ਜਿਹੜਾ ਉਕੜੇ ਦੁਕੜੇ ਜਾਂਦੇ ਨੇ ਕੋਈ।
ਸਾਡੇ ਵਕਤ ਉਂਗਲੀਆਂ ਲਿਪ ਲੈਂਦੇ ਤੇ।
ਸਾਡੇ ਵਕਤ ਬਸ ਕੀਪਾਂ ਲਿਪ ਲੈਂਦੇ ਅਰੇ ਹੱਸ ਰਿਹਾ ਦੇਖੀ।
ਗੱਠਾਂ ਨੂੰ ਮਹਿੰਦੀ ਲਾ ਦਿੰਦੇ।
ਸਾਡੇ ਵਕਤ ਬੀਬੀ ਬਸ ਆਹ ਕੀਪਾਂ ਮਿੱਥ ਲੈਂਦੇ ਆ।
ਕੀ ਫੋੜਾ ਹੀ ਮੜੀ
ਵਿੱਚ ਵੀ ਸਾਰੇ ਹੱਥ ਲਿਪ ਲੈਂਦੀਆਂ ਤਾਂ।
ਪਤਾ ਨਹੀਂ ਇਹਨੂੰ ਕੀ ਮਾਹਾ ਚੜਿਆ ਮਹਿੰਦੀ ਲਾਉਣ ਦਾ ਮੇਰੀ ਦਰਾਣੀ ਨੂੰ।
ਦੋ ਤਿੰਨ ਵਾਰ।
ਮੈਂ ਤਾਂ ਆਬੂ ਪਰ ਹੱਸ ਰਿਹਾ, ਆਬੂ ਦੇ ਮਹਿੰਦੀ ਫੇਰਤੀ ਉਹਨੂੰ ਐਵੇਂ।
ਵੀ ਮੇਰੇ ਲਾ ਦੋ। ਖੋਲ ਉਹਦੀ, ਖੋਲਣ ਨੂੰ ਕਹਿ ਰਿਹਾ।
ਅਸੀਂ ਖੀਸ ਖੁਸ਼ੀ ਵਿੱਚ ਮਹਿੰਦੀ ਲਾ ਰਹੇ ਹਾਂ, ਤੂੰ ਦੱਸ।
ਰੱਖੜੀ।
ਅੱਛਾ, ਮੈਨੂੰ ਤਾਂ ਪਤਾ ਹੀ ਤਾਂ। ਪਹਿਲਾਂ ਹੁਣ ਰੱਖੜੀ ਕਿਹਾ, ਪਹਿਲਾਂ ਤਾਂ ਤੂੰ ਕਹਿੰਦੀ ਸੀ ਤੀਆਂ ਦੀ ਖੁਸ਼ੀ ਚ ਮਹਿੰਦੀ ਲਾ ਰਹੇ ਹਾਂ।
ਲੰਘੀਆਂ।
ਅੱਛਾ।
ਲੈ ਮੈਂ ਤੇਰੇ ਪੈਰਾਂ ਪਰ ਲਾਵਾਂ।
ਆਬੂ ਆ ਦੇਖ ਫੁੱਲ ਬਣ ਰਿਹਾ, ਆਬੂ ਆ ਦੇਖ।
ਆਬੂ ਦੇ ਪੈਰਾਂ ਪਰ ਮਹਿੰਦੀ ਲਾਵਾਂ ਲਿਆ।
ਹਨਾ, ਐਵੇਂ ਫੁੱਲ ਜੇ ਬਣਾ ਦਾ। ਠੀਕ ਹੈ, ਠੀਕ ਹੈ।
ਠੀਕ ਆ, ਚਲੋ ਕੰਮ ਨਿਬੇੜੋ ਛੇਤੀ, ਸੁਕਾ ਕੇ ਮੈਂ ਤਾਂ
ਸੋਮਾ।
ਸੋਵਾਂ ਕਿੱਥੇ?
ਹੋਰ ਤਾਂ ਕੀ ਕਰਨਾ?
ਮੰਮੀ ਦੇ ਧਾਰਾਂ ਟਾਈਮ ਹੋ ਇਹਨੂੰ ਨੀ ਸਾਂਭਣਾ।
ਜਦ ਡਰਾਈ ਨਾ ਸੁਕਾ ਲਾਂਗੇ।
ਤੁਸੀਂ ਤਾਂ ਮਿਲਨੇ ਵਾਲਾ।
ਆ ਲੈ, ਮੈਨੂੰ ਵਿਹਲਾ ਕਰ ਦਿੰਦੀ ਹੈ ਬੀਬੀ, ਦੇਖ ਲਾ। ਆਪ ਤਾਂ ਐ ਦੱਸੀ ਜਾਂਦੀ ਹੈ ਸਾਰਿਆਂ ਨੂੰ ਜਿਵੇਂ ਮੈਂ ਬਹੁਤ ਕੰਮ ਕਰਦੀ ਐ।
ਉਹ ਤੂੰ ਫੜਾ ਹੋਏ।
ਹਰ ਟਾਈਮ ਮੈਂ ਕਰਦੀ ਆ, ਮੈਂ ਤਾਂ ਕੁਝ ਨਹੀਂ ਕਰਦੀ ਬੀਬੀ। ਹਰ ਟਾਈਮ ਵੀ ਮੈਂ ਇਹੀ ਕਰਦੀ ਆ ਹਰ ਟਾਈਮ, ਹਨਾ?
ਸਾਰੀਆਂ ਕਰਦੀ।
ਨਾ ਨਾ, ਸਾਰੀਆਂ ਕਿੱਥੇ, ਇਹੀ ਕਰਦੀ ਆ।
ਓਏ, ਗਿੱਲਾ ਕਰੀ ਫਿਰਦਾ ਇਹ, ਸਾਰੀ ਲੋਰ ਭੇਤੀ ਮੇਰੀ।
ਨਾ, ਪਾਣੀ ਲੱਗਿਆ ਹੋਇਆ।
ਨਾ, ਉਹ ਤਾਂ
ਚਲੋ ਆਪਾਂ ਹੁਣ ਮਹਿੰਦੀ ਲਾ ਦਈਏ, ਤੁਹਾਨੂੰ ਥੋੜੀ ਦੇਰ ਤੱਕ ਡਿਜ਼ਾਈਨ ਦਿਖਾਉਂਦੇ ਆ ਬਈ ਆਪਣੇ ਸਿੰਪਲ ਸਾਦੇ ਵਾਲੇ ਡਿਜ਼ਾਈਨ ਕਿਹੜੇ ਆ।
ਸੁਸੂ ਦੀ
ਲਾਈ ਤੀ ਬਈ ਸਾਰਿਆਂ ਦੇ, ਇਹ ਬੀਬੀ।
ਨਾ, ਤੰਦੀ ਨੂੰ ਲਾਈ ਐ।
ਸਾਰਿਆਂ ਦੀ ਸਲਵਾਰਾਂ ਨੂੰ ਲਾਈ ਆ ਬਈ ਇਹਨੇ।
ਮੇਰੇ ਆ ਗਿਆ ਕਰਦੇ ਤੇ
ਹਾਂ ਬੀਬੀ, ਤੇਰੇ ਤੇ ਬਾਅਦ ਮੇਰੀ ਓ ਵਾਰੀ ਤੀ।
ਮੰਮੀ ਨੇ ਵੀ ਲਾਤੀ ਚੁੰਨੀ।
ਲਾਏ ਰੰਗ ਚੜ ਗਿਆ।
ਹਾਂ, ਚੜ ਗਿਆ। ਚੱਲ।
ਚੜ ਗਿਆ।
ਹੋ ਗਿਆ ਲਲਬੂ।
ਇਹ ਦੇਖੀ, ਇਹ ਫੁੱਲ ਕੱਢ ਲਏ ਮੇਰੇ ਪੁੱਤ ਨੇ।
ਇਹ ਹੱਥ ਧੋਏ ਪਾਣੀ ਨਾਲ ਰੋਣ ਨੂੰ ਤਿਆਰ।
ਇਹ ਕਾਹਨੂੰ, ਇਹਨੂੰ ਮੈਨੂੰ ਐ ਲੱਗ ਰਿਹਾ ਇਹਨੂੰ ਗੋਹਾ ਲੱਗਿਆ ਵੀ ਆ ਗੋਹਾ ਏ।
ਹਾਂ, ਵੀ ਦਵਾਈ ਕੁਛ ਲਾਤੀ।
ਹਾਂ, ਵੀ ਗੋਹਾ ਏ। ਰੋਇਆ ਕਾਤੇ ਵੀ ਗੱਗੂ ਨੇ ਲਾਈ ਐ।
ਚਲੋ, ਮੇਰਾ ਕੰਮ ਪੂਰਾ ਚੜ ਹੋਣਾ।
ਹੱਥ ਬਣਾ ਲੈ ਲਾਵਾਂ। ਆ ਗੋਹਾ ਲਾ ਲਿਆ ਤੇਰੀ ਮੰਮੀ ਨੇ।
ਲੋ ਜੀ, ਇੱਕ ਹੱਥ ਤੇ ਆਪਣੀ ਦਰਾਣੀ ਦੀ ਮਹਿੰਦੀ
ਲਾਈ ਲਾਈ ਇੰਨੀ ਕੁ।
ਪਿੱਛੇ ਤਾਂ ਦਿਖਾਓ।
ਪਿੱਛੇ ਵੀ ਇਹ ਤਾਂ ਹਜੇ ਹੋਰ ਲਾਊਗੀ।
ਆ ਦੇਖੋ, ਇੱਧਰ ਸਾਰਾ ਗੰਦਾ ਕਰਤਾ, ਦੇਖੋ।
ਗੋਹਾ ਲਾਇਆ ਤਾਂ।
ਆ ਵੀ ਖਾਲੀ ਹੋ ਜਾਂਦੇ ਫਿਰ।
ਆਬੂ ਨਾ ਮਹਿੰਦੀ ਨੂੰ ਗੋਹਾ ਕਹਿੰਦਾ ਏ।
ਆ ਦੇਖੋ। ਆ ਦੇਖੋ, ਆ ਉਰੇ ਗੰਦਾ ਕਰਤਾ।
ਖੋਲ ਲੈ, ਲਾ ਲਓ ਹੋਰ।
ਤੁਹਾਡੇ ਵੀ ਆਹੀ ਬਣਾਦਾ।
ਹਾਂ।
ਲਾ ਲਓ, ਇਕੱਠੇ ਬੋਲੇ। ਸ਼ਗਨ ਕਰ ਲੋ।
ਸਵੇਰੇ ਦੀਆਂ ਹੁਣ ਕੰਗਾ ਵੀ ਗਿਰਿਆ ਤਾਂ ਉਹ ਆ ਰਹੀਆਂ ਨੇ, ਰੱਖੜੀਆਂ ਵੀ ਆ ਰਹੀਆਂ ਨੇ।
ਹਾਂ ਬਈ, ਸਹੀ ਗੱਲ ਹੈ। ਆਟਾ ਵੀ ਗਿਰਿਆ ਤਾਂ ਤਿੜਕ ਕੇ ਜਦ ਮੈਂ ਗੁੰਨ ਰਹੀ ਸੀ। ਅੱਜ ਰੱਖੜੀਆਂ ਵਾਲੀਆਂ ਸਵੇਰ ਦੀਆਂ ਆ ਰਹੀਆਂ ਨੇ, ਪਰ ਬੀਬੀ ਉਹਨੀ ਬਾਹਰ ਅੰਦਰ ਕੱਪੜਾ ਮੂੰਹ ਤੇ ਲੈ ਕੇ ਸੌਂ ਜਾਂਦੀਆਂ ਨੇ।
ਉਹਨੇ ਬਦਨਾਮ ਕਰੀ।
ਤੇ ਜਿੰਨੀਆਂ ਵੀ ਆਉਂਦੀਆਂ ਨੇ, ਬਾਅਦ ਚੋਂ ਪੈਸੇ ਲੈ ਕੇ ਆਏ, ਕਹਿ ਰਹੇ ਸਾਨੂੰ ਰੋਟੀ ਪਕਾ ਕੇ ਦੇ ਦਿਓ।
ਬਾਜੀ ਗਰਮੀ।
ਹੋ ਗਿਆ ਤਾਂ।
ਰੋਟੀ ਦਾ ਛੇੜਾ ਇਹ ਛੇੜਦੀ ਹੈ, ਪਹਿਲਾਂ ਚਾਹ ਪੁੱਛਦੀ ਆ, ਬਾਂਹ ਫੜ ਲੈਂਦੀਆਂ ਨੇ, ਕਹਿੰਦੀ ਰੋਟੀ ਦੇ ਦਿਓ ਸਾਨੂੰ।
ਤਾਂ ਮੈਂ ਕਿਹਾ ਵੀ ਚਾਹ ਪੀ ਲਓ, ਇੱਕ ਲੱਡੂ ਦੇ ਦਿੰਦੀ। ਕਹਿੰਦੀ ਨਾ, ਚਾਹ ਨਹੀਂ ਪੀਣੀ। ਫਿਰ ਲੱਡੂ ਵੀ ਹੈ, ਫਿਰ ਰੋਟੀ ਖਾਵਾਂਗੇ ਇਸ ਤਾਂ।
ਪੈਸੇ ਨਾ ਖਬਰਾਂ ਦੀ ਦਿਖਾ ਦੇ ਵੀ ਐਵੇਂ ਪੈਸੇ ਦੇਣੇ ਮਨਾ ਕੀਤੇ ਹੋਏ ਆ ਸਭ ਨੂੰ। ਆਹੋ।
ਮੇਰੇ ਗੱਲੇ ਚੋਂ ਤਾਂ ਨਹੀਂ ਕੱਢ ਕੇ ਦੇ?
ਸਾਫ ਮੈਂ ਪਾਣੀ ਪੀ
ਤੇਰੇ ਗੱਲੇ ਤੋਂ ਕੁਛ ਨਹੀਂ ਦਿਆ ਕੱਢ ਕੇ ਹੈ।
ਹੂੰ।
ਹਾਂ।
ਫੇਰ ਠੀਕ ਹੈ।
ਉਹ ਭੱਗ ਗਿਆ, ਹੱਥ ਧੋਣ ਗਿਆ।
ਕਿਆ? ਅੱਛਾ, ਨਹੀਂ, ਕੁਛ ਨਹੀਂ, ਕੁਛ ਨਹੀਂ। ਫਿਰ ਤਾਂ ਕੰਨਾਂ 'ਚ ਨਾ ਫੋਸਰ ਫੋਸਰ ਪੁੱਛੀ ਹੋ ਜਾਂਦੀ ਹੈ, ਹਟਦੀ ਹੋਈ ਨਹੀਂ ਹੈਗੀ।
ਜਦ ਧੋਇਆ ਧੋਇਆ।
ਲਓ ਜੀ, ਅਸੀਂ ਮਹਿੰਦੀ ਲਾ ਲਈ। ਸਾਡਾ ਪ੍ਰੋਗਰਾਮ ਹੈ ਨਾ ਜਿਹੜਾ ਖਤਮ ਹੋਣ ਵਾਲਾ ਹੀ ਹੈ ਬਸ, ਕਿਉਂਕਿ ਇਸ ਵਾਰ ਅਸੀਂ ਇੰਨੀ ਮਹਿੰਦੀ ਨਹੀਂ ਥੇਪਦੇ ਹੈਗੇ। ਪਿਛਲੀ ਵਾਰ ਇਹਨੇ ਬਹੁਤ ਥੇਪੀ ਸੀ।
ਉਹ ਤਾਂ ਹੁਣ ਵੀ ਥੇਪੂਗੀ।
ਪਿਛਲੀ ਵਾਰ ਇਹਨੇ ਪਾਰਲਰ ਵਾਲੀ ਬਿਠਾਈ ਸੀ ਨੀਆਂ 'ਚ।
100 ਰੁਪਈਆ ਦੇ ਕੇ ਉਹਨੂੰ ਹੱਥ ਭਰਾ ਕੇ ਆਈ ਸੀ ਉਹਤੇ, ਬੇਲਾਂ ਪਵਾ ਕੇ ਆਈ ਸੀ ਦੋ ਬਸ।
ਕਿਹਦੇ?
ਬੀਬੀ ਨੂੰ ਪੈਸੇ ਦੇਣੇ ਪੈਂਦੇ।
ਕਿਹਦੇ?
ਦੱਸ ਦਾਂਗੇ ਕੋਈ ਨਾ, ਜਦ ਕੈਮਰਾ ਬੰਦ ਹੋਗਾ ਕੀ ਤਾਂ।
ਹਾਂ ਬੁੱਢੋ, ਹਾਂ, ਆ ਗੋਹਾ ਲਾਤਾ।
ਉਹ ਕੈਮਰਾ ਦੱਸਦੇ ਹਰੇਕ
ਕਿਹਨੇ ਲਾਇਆ?
ਆ ਦੇਖੋ ਜੀ, ਹੁਣ ਮੈਂ ਵੀ ਲਾ ਰਹੀ ਆ।
ਦਾ ਨਾਮ ਅਸੀਂ ਵੀਡੀਓ ਚ ਲੈ ਨਹੀਂ ਸਕਦੇ।
ਕਿਹਨੇ ਲਾਇਆ ਗੋਹਾ? ਨਾ ਦੱਬਣਾ, ਉਹ ਦੱਬਣਾ
ਮੈਂ ਬਸ ਇੰਨੀ ਕਿ ਸਿੰਪਲ ਲਾਉਂਗੀ, ਪਿੱਛੇ ਨਹੀਂ ਲਾਉਂਦੀ। ਇਹਨੇ ਪਿੱਛੇ ਵੀ ਲਾਈ ਹੈ ਕਿਉਂਕਿ ਇਹਨੂੰ ਪਿੱਛੇ ਵੀ ਚੋ ਹੈ।
ਦੱਬਣਾ।
ਹਾਂ, ਪਿੱਛੇ ਪਿੱਛੇ ਮੈਂ ਉਰੀ ਲਾ ਲੂੰਗੀ ਨਾ, ਜਿਵੇਂ ਤੇਰੇ
ਪਿੱਛੇ
ਆ ਦੇਖੋ।
ਬਣਾਇਆ ਬੰਗੋਲੀ ਸਟਾਈਲ।
ਖਾ ਤੀ ਦੋ ਵਾਰ।
ਉੱਪਰ ਚੜ ਜਾ, ਉੱਪਰ ਚੜ ਜਾ। ਆ ਮਹਿੰਦੀ,
ਆ ਲਓ, ਮਹਿੰਦੀ ਲਾ ਲਈ ਇੱਕ ਇੱਕ। ਲੈਫਟ ਲੈਫਟ ਤੇ ਲਾਇਆ ਸੀ, ਰਾਈਟ ਤੇ ਨਹੀਂ ਲਾਇਆ ਹੈਗਾ।
ਮਹਿੰਦੀ
ਦਿਖਾਇਓ ਤੇ ਉਂਗਲੀਆਂ ਕਿਉਂ ਨੀ ਲਵਾਈਆਂ? ਉਂਗਲੀਆਂ ਵੀ ਨਾ ਸੁੰਨਾ ਸੁੰਨਾ ਜਿਹਾ ਲੱਗ ਰਿਹਾ। ਸੁੰਨਾ ਸੁੰਨਾ ਲੱਗੇ ਐ ਝਾਂਜਰਾ। ਗਾਣਾ ਹੀ ਨਹੀਂ ਆਉਂਦਾ ਮੈਨੂੰ ਤਾਂ।
ਤੇ ਧਾਰਾਂ ਕੱਢਣੀਆਂ ਨੇ।
ਦਿਖਾਈ, ਕਰੀ ਹੱਥ ਹੱਥ।
ਬੱਬੂ ਨੂੰ ਕਹਦੇ ਕਹ ਧਾਰਾਂ ਚੋਣੀਆਂ ਨੇ, ਕਹ ਦੁੱਧੂ ਕੱਢਣਾ ਐ ਕਹਦੇ।
ਆਹੋ ਸਹੀ ਗੱਲ ਹੈ, ਰਾਤ ਨੂੰ ਲਵਾ ਲਿਓ, ਠੀਕ ਹੈ।
ਹਾਂ, ਕਹ ਦੁੱਧੂ
ਕੀਪਤਾ ਪਈ ਹੈ।
ਹਲੋ,
ਆ ਲਓ, ਸਜਾ ਲੈ ਫੁੱਲ ਮੇਰੀ ਦਰਾਣੀ ਨੇ।
ਮੈਂ ਤਾਂ ਹੋਰ ਲਾ ਰਹੀ ਹਾਂ।
ਹਾਏ ਹਾਏ, ਤੇਰਾ ਵਿਆਹ ਧਰਿਆ ਹੋਇਆ ਹੈ। ਉਹ ਹਾਂ ਸੱਚ, 15 ਦਿਨ ਬਾਅਦ ਵਿਆਹ ਆ,
ਕਿਹਦਾ?
ਭੂਆ ਸਤੀ ਤੇ ਜਾਣਾ ਏ।
ਅੱਛਾ, ਨਾ ਵਿਆਹ ਥੋੜੀ ਐ ਐਤਕੀ, ਸਾਡਾ ਥੋੜੀ ਹੈ ਮੱਥਾ ਐਤਕੀ ਤਾਂ ਅਬੂ ਦਾ।
ਹਾਂ ਹਾਂ, ਐਤਕੀ ਅਬੂ ਦਾ ਏ। ਫਿਰ ਐਤਕੀ ਉਹ ਨਹੀਂ ਹੁੰਦੀਆਂ, ਲਾਵਾਂ ਨਹੀਂ ਹੁੰਦੀਆਂ ਹੈ।
ਨਾ ਨਾ, ਦੂਜੇ ਰੋਡ ਮੱਥਾ ਟੇਕੂਗਾ।
ਅੱਛਾ ਚਲੋ ਜੀ, ਮੈਂ ਤਾਂ ਇੰਨੀ ਕੁ ਲਾ ਲਈ, ਮੈਂ ਨਹੀਂ ਪਿੱਛੇ ਲਾਉਂਦੀ ਹੈਗੀ ਕਿਉਂਕਿ ਮੈਨੂੰ ਪਿੱਛੇ ਜਮਾ ਮਹਿੰਦੀ ਚੰਗੀ ਨਹੀਂ ਲੱਗਦੀ।
ਐ ਕਹਿੰਦਾ ਅਬੂ ਪਾਊਗਾ ਨਵੇਂ ਕੱਪੜੇ।
ਆ ਕਿਆ ਹੈ ਅਬੂ? ਗੋਹਾ। ਦੇਖੋ ਗੋਹਾ ਕਹਿੰਦਾ ਇਹਨੂੰ।
15 ਦਿਨ ਥੋੜੀ ਰਹਿ ਗਏ ਆ, 7 8 7 ਦਿਨ ਰਹਿ ਗਏ, 8।
ਹਾਂ, 10 ਦਿਨ ਰਹਿ ਗਏ ਸੱਚ ਦਾ। ਹਾਂ, 6-7 ਦਿਨ ਰਹਿ ਗਏ ਭੂਆ ਸਤੀ ਤੇ ਜਾਣ ਨੂੰ।
ਹਾਂ,
ਕਰ ਲਓ ਭੂਆ ਸਤੀ ਦੀ ਵੀ ਤਿਆਰੀ।
ਐਤਕੀ ਅਬੂ ਦਾ ਮੱਥਾ ਏ।
ਐਤਕੀ ਅਬੂ ਦਾ ਏ। ਅਸੀਂ ਤਾਂ ਪਿੱਛੇ ਦੇ ਬ੍ਰੈਡ ਬਣਾ ਲੈਣੇ ਆ।
ਬਣਾ ਲਿਓ, ਬਣਾ ਲਿਓ, ਜੋ ਮਰਜ਼ੀ ਖਾਇਓ।
ਤੁਸੀਂ ਉੱਥੇ ਮੇਲਾ ਲੁੱਟਿਓ।
ਖਾ ਖਾ ਕੇ ਤਲਿਆ ਹੋਇਆ ਆਪਣਾ ਲੀਵਰ ਖਰਾਬ ਕਰੀ ਜਾਇਓ।
ਤੁਸੀਂ ਕਿਉਂ ਤੁਸੀਂ ਨਹੀਂ ਖਾਓਗੇ ਮੇਲੇ 'ਚ ਉੱਥੇ?
ਨਾ, ਅਸੀਂ ਤਾਂ ਕੁਝ ਨਹੀਂ ਖਾਂਦੇ।
ਹਾਂ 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 ਹਾਂ, ਨਾ ਮੇਲੇ 'ਚ ਜਾ ਕੇ ਹੀ ਪਤਾ ਲੱਗੂਗਾ।
ਹਾਂ, ਦੇਖ ਲਿਓ ਫਿਰ।
ਦੇਖ, ਮੈਂ ਕਿਆ ਦੇਖਣ ਆਉਂਗੀ, ਮੈਂ ਕਿਹੜੇ ਹੋਊਂਗੀ ਉੱਥੇ।
ਨਾ ਪਰ ਨਾ ਪਰ ਕਿਹੜਾ ਪਕੌੜੇ ਖਾਏ ਤੇ,
2014 ਚ ਮੇਲਾ ਟਿਕਿਆ ਸੀ।
ਹੈਂ?
ਖਾਏ ਤੇ ਹੈ ਨਾ।
ਇਹਨਾਂ ਨੇ ਬ੍ਰੈਡ ਬਣਾਏ ਸੀ ਪਿੱਛੋਂ।
ਆ ਦੇਖਿਆ? ਹਾਂ ਹਾਂ, ਫੇਰ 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 ਹਾਂ,
ਜਲੇਬੀਆਂ ਲਿਆਏ ਤੇ, ਜਲੇਬੀਆਂ ਤੇ ਉੱਥੇ ਲੰਗਰ ਚ, ਲੰਗਰ ਚ ਜਲੇਬੀਆਂ।
ਆਪਾਂ ਮਿਕਸ ਵੈਜ ਨਾਲ ਰੋਟੀ ਖਾਈ ਤੀ ਲੰਗਰ।
ਮਿਕਸ, ਫਿਰ ਮਿਕਸ ਵੈਜ, ਮਿਕਸ ਵੈਜ ਵੀ ਤਾਂ ਤਲੀ ਹੋਈ ਆ।
ਮੰਮਾ,
ਤਲੀ ਹੋਈ ਕਿੱਧਰੋਂ,
ਮੰਮਾ,
ਡੋਲੂ ਲੈ ਜੀ ਐਤਕੀ,
ਉਬਾਲੀ ਹੋਈ ਜਾਊ।
ਮੰਮਾ, ਮੰਮਾ,
ਨਾ ਛੋਲੇ ਪੂਰੀਆਂ ਵੀ ਤੇ ਉਹ ਬਾਅਦ ਚੋਂ ਤੇ ਫਿਰ ਅਸੀਂ ਮਿਕਸ ਵੈਜ ਨਾਲ ਰੱਜ ਗਏ ਤੇ ਛੋਲੇ ਪੂਰੀਆਂ ਬਾਅਦ
ਡੋਲੂ ਲੈ ਜੀ, ਲਫਾਫਾ ਲੈ ਜੀ, ਪੂਰੀਆਂ ਪਵਾ ਲਈ ਛੋਲੇ।
ਮੰਮਾ,
ਹਾਂ ਹਾਂ,
ਚੋਂ ਚੱਲੇ ਤੇ।
ਮੈਂ ਮੇਰੇ ਵੀ ਉਹ ਚਾਂਦੀ ਦਾ ਸਿੱਕਾ ਪਾ ਦਿਓ ਗੱਲੇ 'ਚ, ਉਹ ਵੈਸ਼ਨੋ ਦੇਵੀ ਵਾਲਾ।
ਅੱਛਾ ਅੱਛਾ, ਠੀਕ ਹੈ ਜੀ, ਓਕੇ ਜੀ। ਚਲੋ ਜੀ, ਹੁਣ ਆਪਣਾ ਮਹਿੰਦੀ ਦਾ ਪ੍ਰੋਗਰਾਮ ਇੱਥੇ ਹੀ ਖਤਮ ਕਰੀਏ।
ਅਬੂ ਨੂੰ ਵੀ ਲਾ ਦੇ, ਅਬੂ ਨੂੰ ਬਾਈ ਲਾ ਲੈ।
ਹੈਂ? ਨਹੀਂ, ਆਬੂ ਤਾਂ ਆਬੂ ਫਿਰ ਸਾਰਿਆਂ ਦੇ ਕੱਪੜੇ ਗੰਦੇ ਕਰ ਦਿੰਦਾ ਏ।
ਆ ਦੇਖੀ ਲਾਈ ਟਿੱਕਾ ਲਾਈ।
ਲਾਈ ਲਾਈ
ਆਪ ਜਬਰਾ ਦੇ ਕੱਪੜੇ ਖਰਾਬ ਕਰ ਦੂਗਾ।
ਇਹ ਖੜ ਜਾ, ਇਹ
ਉਹ ਨਹੀਂ ਨਹੀਂ।
ਨਹੀਂ ਲਵਾਉਂਦਾ।
ਲਵਾਣੇ ਕਾ ਨਹੀਂ, ਲਵਾਣੇ ਕਾ ਨਹੀਂ।
ਚਲੋ
ਆ ਉਹ ਗਿਰ ਗਿਆ ਤਾਂ। ਗੋਹਾ ਕਹਿੰਦਾ ਤਾਂ ਗੋਹਾ ਵੀ ਮੈਸਾਂ ਦਾ ਗੋਹਾ ਹੀ ਕਹਿੰਦਾ।
ਵੈਸੇ ਅਸਲੀ ਚਾਹ ਆਹ ਵੀ।
ਲਓ ਜੀ, ਮਹਿੰਦੀ ਦੇ ਪ੍ਰੋਗਰਾਮ ਤੋਂ ਬਾਅਦ ਆਪਾਂ ਸਿੱਧਾ ਆ ਮਹਿੰਦੀ ਮੂਹਰੇ ਆ ਗਈ ਮੇਰੇ। ਆ ਦੇਖੋ ਮਹਿੰਦੀ, ਦਿਖਾਈ ਤੂੰ ਵੀ ਮਹਿੰਦੀ। ਮਹਿੰਦੀ ਬਈ ਗੂੜੀ ਤੇਰੀ ਚੜੀ ਹੈ, ਮੇਰੀ ਫਿੱਕੀ ਹੈ, ਕਿਉਂਕਿ ਮੇਰੀ ਸੱਸ ਮੇਰੇ ਨਾਲ ਪਾਰਸ਼ੈਲਿਟੀ ਕਰਦੀ ਹੈ, ਮੈਨੂੰ ਪਿਆਰ ਨਹੀਂ ਕਰਦੀ, ਇਹਨੂੰ ਕਰਦੀ ਹੈ, ਇਹਨੂੰ ਹੀ ਪਸੰਦ ਕਰਦੀ ਹੈ।
ਮੇਰੀ ਚੜੀ ਆ।
ਅੱਜ ਆਪਾਂ ਸਾਸੂ ਮਾਂ ਨੂੰ ਪੁੱਛੀਏ। ਮੈਨੂੰ ਨਹੀਂ ਕਰਦੀ ਹੈਗੀ, ਇਸੇ ਨੂੰ ਕਰਦੀ ਆ। ਆਹ ਦੇਖ ਲੱਛਣ, ਪਿੱਛੇ ਵਾਲੀ ਦੇ ਲੱਛਣ। ਕਿਆ ਅੱਗ ਤਾਂ ਮੈਂ ਭਖਾਇਆ ਹੀ, ਇਹਨੇ ਕੀ ਕਰਿਆ ਤਾਂ ਬੈਠੀ ਤਸਲੇ ਤੇ ਦੇਖੀ ਗਈ ਬਸ।
ਘੰਟੇ ਲੱਗ ਭਖਾਈਆ।
ਮੈਂ ਆਹ ਦੇਖੋ, ਇਹਦੀ ਮਹਿੰਦੀ ਗੂੜੀ ਚੜੀ ਆ, ਇਹਦੀ ਫਿੱਕੀ, ਮੇਰੀ ਫਿੱਕੀ ਚੜੀ ਆ।
ਮੇਰੇ ਆਪਣੇ ਇੱਕੋ ਸਾਰ ਹੈ।
ਫਿਰ ਮੈਂ ਕਹਿਤਾ ਵੀ ਮੇਰੀ ਸੱਸ ਵੀ ਸਾਡੇ ਨਾਲ ਉਹ ਕਰਦੀ ਆ, ਵੀ ਫਰਕ ਕਰਦੀ ਆ,
ਕਿ
ਕਹਿੰਦੀ ਮੈਨੂੰ ਪਿਆਰ ਨਹੀਂ ਕਰਦੀ।
ਮੈਨੂੰ ਨਹੀਂ ਕਰਦੀ, ਇਸੇ ਨੂੰ ਕਰਦੀ ਆ, ਇਸੇ ਨੂੰ
ਆਹ ਸੁਆਹ ਕਰਦੀ ਚਾਹੁੰਦੇ ਆ।
ਕਹਿੰਦੀ ਸੁਆ ਮੈਨੂੰ ਨਹੀਂ ਕਰਦੀ, ਮਤਲਬ ਮੈਨੂੰ ਕਹਿੰਦੀ
ਮੇਰੇ ਨਾਲ ਮੇਰੇ ਮੇਰੇ ਲੱਤਾਂ ਜ਼ਿਆਦਾ ਨਹੀਂ ਹੋ ਗਿਆ?
ਖਾਂਦਿਆਂ ਪੀਂਦਿਆਂ ਲੱਤਾਂ ਮਾਰਦੀਆਂ।
ਪਾਰਸ਼ੈਲਿਟੀ ਕਰਦੀ ਆ ਮੇਰੇ ਨਾਲ, ਜ਼ਿਆਦਾ ਨਹੀਂ ਹੋ ਗਿਆ?
ਨਾ, ਮੈਂ ਤੁਹਾਡਾ ਕਰਦੀ ਆ ਜੀ, ਕੋਈ ਨਹੀਂ ਕਿਸੇ ਦੀ ਕਰਦੀ।
ਆਹ ਦੇਖ ਲਓ, ਹੈ ਜ਼ਿਆਦਾ ਹੋ ਗਿਆ। ਦੂਰ ਤੇ ਹੀ ਅੱਡੇ 'ਚ ਜਿੰਨਾ ਮੈਂ ਤੁਹਾਡਾ ਕਰਦੀ ਉਹਨਾਂ ਕੋਈ ਨਹੀਂ ਕਿਸੇ ਦਾ ਕਰਦੀ।
ਉਹਨਾਂ ਕੋਈ ਨਹੀਂ ਕਰਦਾ। ਆ ਉਹ ਕੱਪੜੇ ਬਦਲ ਕੇ ਲੈ ਕੇ ਜਾਣੇ ਗੁਰਦੁਆਰੇ। ਹੋਰ
ਅਸੀਂ ਤਾਂ ਥੋੜਾ ਬਹੁਤਾ ਕੰਟੈਂਟ ਚਾਹੀਦਾ ਤਾਂ ਜ਼ਿਆਦਾ ਨਹੀਂ ਕੰਟੈਂਟ ਬੜਾ ਹੋ ਗਿਆ ਹਨਾ।
ਆ ਨਹੀਂ ਲਿਖਦੇ ਹੋਰ।
ਫਿਰ ਬਾਅਦ ਚ ਕੁਝ ਕਹਿੰਦੇ ਨੇ ਵੀ ਗੱਲ ਹੋਈ ਹੈ, ਵੀ ਹੱਸਣ ਦੀ ਕੀ ਲੋੜ ਹੈ, ਪਰ ਗੱਲ ਹੋਈ ਹੈ ਬਈ, ਹੁਣ ਹੱਸਣ ਦੀ ਲੋੜ ਹੈਗੀ।
ਹਾਂਜੀ,
ਅਸੀਂ ਤਾਂ ਚੀਕਾਂ ਮਾਰ ਮਾਰ ਕੇ ਹੱਸਾਂਗੇ।
ਨਾ ਮੈਂ ਤਾਂ ਹੱਸੀ ਨਹੀਂ।
ਹਾਂ, ਫਿਰ ਤੇਰੇ ਤਾਂ ਮੂੰਹ ਤੇ ਉਹ ਲਾਇਆ ਵਾ, ਤੂੰ ਤਾਂ ਬਿਨਾਂ ਬੈਕ ਆਫ ਕੈਮਰਾ ਹੱਸਦੀ ਐ, ਔਨ ਕੈਮਰਾ ਤਾਂ ਤੂੰ ਦੰਦ ਹੀ ਅੰਦਰ ਕਰ ਲੈਂਦੀ ਐ।
ਫਿਰ ਕਹਿੰਦੇ ਨੇ ਤਾਂ ਹੀ ਕਰ ਲੈਂਦੀ ਆ।
ਹਾਂ, ਇਹ ਸੰਧਾਰਾ ਤਿਆਰ ਹੋ ਕੇ ਕਦੇ ਬੈਠ ਕੇ ਬੈੱਡ ਤੇ।
ਚੱਲ ਆ ਜਾ ਤੂੰ। ਉਹ ਬਹਿ ਗਿਆ।
ਬਈ ਇਹੀ ਜੀ ਕੋਈ ਗੱਲ ਨਹੀਂ, ਮੈਂ ਮਹਿੰਦੀ ਨਾ ਉੱਥੇ ਤਾਰਤੀ ਤੀ ਜਲਦੀ ਉਹ, ਕਿਉਂਕਿ ਨਾ ਉਹ ਮੈਂ ਪਹਿਲਾਂ ਤਾਰਤੀ ਤੀ, ਕਿਉਂਕਿ ਯੂਵੀ ਦੀ ਨਾ ਉੱਥੇ ਸ਼ਰਟ ਗਿਰ ਗਈ ਤੀ, ਭੱਜ ਕੇ ਜਾ ਕੇ ਮੈਂ ਉਹ ਚੱਕ ਲਈ, ਉਹ ਲਿਬੜ ਗਈ ਤੀ।
ਛੇਤੀ ਤਾਰਤੀ ਜੀ ਮੈਂ ਥੋੜ ਮੈਂ 10।
ਉਹ ਫਿਰ ਮੈਂ ਭੁਲੇਖੇ ਨਾਲ ਆਹ ਹੱਥ ਨਾਲ ਹੀ ਚੱਕ ਲਈ, ਉਹ ਵਿਚਾਰੇ ਦੇ ਸ਼ਰਟ ਨੂੰ ਸਾਰੀ ਉਹ ਲੱਗ ਗਈ ਮਹਿੰਦੀ ਜੀ, ਤਾਂ ਕਰਕੇ ਫਿਰ ਮੈਨੂੰ ਫਟਾਫਟ ਤਾਰਨੀ ਪਈ, ਫਿਰ ਉਹਦੀ ਸ਼ਰਟ ਮੈਂ ਦੁਬਾਰਾ ਧੋਈ ਹਨਾ। ਇਸ ਕਰਕੇ, ਇਸ ਲਈ ਕੋਈ ਵੀ ਨਾ ਸੋਚਿਓ ਸਾਡੇ 'ਚ ਕੋਈ ਫਰਕ ਨਹੀਂ ਹੈਗਾ। ਬਾਕੀ ਸਾਸੂ ਮਾਂ ਦੀਆਂ ਗੱਲਾਂ ਸੁਣ ਲਿਓ। ਹਾਂ, ਕਿਉਂ
ਜਾਈਏ ਚਾਹੀਏ ਆ ਥੱਕੇ ਮਾਰਦੇ ਆ ਵੀ ਥੱਕੇ।
ਜਾਓ ਜਾਓ, ਪਿੱਛੇ ਵਾਲਾ ਆ ਚੱਕ ਲਿਓ ਪਰਾਂਤ, ਕਹਿੰਦੇ ਚੱਕ ਲਿਓ, ਸਾਨੂੰ ਹਾਕਾਂ ਪੈ ਰਹੀਆਂ ਨੇ ਵੀ ਰੋਟੀ ਲਾ ਲਓ ਛੇਤੀ, ਅੱਗ ਬਲ ਗਈ। ਫਿਰ ਹਾਂ, ਇਹ 6:15 ਹੋ ਗਏ, ਗੁਰਦੁਆਰੇ ਵੀ ਜਾਣਾ ਫਿਰ ਆਪਾਂ।
ਉਹ 6 ਵਜੇ,
6:15 ਹੋ ਗਏ।
6 ਵਜੇ।
ਵੱਲੋਂ ਨਾ, ਸੌਰੀ, ਮੈਨੂੰ ਐ ਲੱਗਿਆ ਜਿਵੇਂ ਮੈਂ ਵੀਡੀਓ ਸਟਾਰਟ ਕਰ ਰਹੀ ਹੁੰਦੀ ਆ, ਪਰ ਮੈਂ ਵੀਡੀਓ ਤਾਂ ਲੱਗਿਆ ਜੀ ਇੱਥੇ ਐਂਡ ਕਰਨ। ਅੱਜ ਦਾ ਜਿਹੜਾ ਆਪਣਾ ਵਲੌਗ ਹੈ ਇੱਥੇ ਤੱਕ ਸੀਗਾ। ਮਹਿੰਦੀ ਦੇਖੋ, ਰੰਗ ਸੇਮ ਹੀ ਚੜਿਆ ਹੈ ਸਾਡਾ, ਬਸ ਮਨਦੀਪ ਦਾ ਥੋੜਾ ਜਿਹਾ ਡਾਰਕ ਜਿਹਾ ਚੜਿਆ, ਪਰ ਬਾਅਦ ਚ ਜਿਉਂ ਜਿਉਂ ਟਾਈਮ ਜਿਹਾ ਲੰਘਦਾ ਜਾ ਰਿਹਾ ਨਾ, ਹੁੰਦਾ ਜਾ ਰਿਹਾ। ਹੁਣ ਬਸ ਦੇਖਦੇ ਆ, ਹੁਣ ਲਾਨੀ ਆ ਮੈਂ ਦੁਬਾਰੇ ਐਸੇ ਦੇ ਉੱਪਰ, ਮੈਂ ਦੁਬਾਰਾ ਡਿਜ਼ਾਈਨ ਜਾਂ ਹੀ ਫਿਰ ਬਣਾ ਲੈਣਾ, ਫਿਰ ਹੋਰ ਗੂੜੀ ਹੋ ਜੂਗੀ ਸਵੇਰ ਤੱਕ, ਕਿਉਂਕਿ ਦਿਨ 'ਚ ਨਾ ਕੰਮ ਹੁੰਦੇ ਆ, ਤਾਂ ਕਰਕੇ ਫਿਰ ਦਿਨ 'ਚ ਚੜ੍ਹਦੀ ਨਹੀਂ, ਆਪਾਂ ਬਾਰ-ਬਾਰ ਹੱਥ ਪੱਲੇ ਵੱਜੀ ਜਾਂਦੇ ਨੇ, ਇਸ ਕਰਕੇ ਰਾਤ ਨੂੰ ਦੁਬਾਰਾ ਲਾਉਂਗੀ। ਤੇ ਵਲੌਗ ਹੈ ਜਿਹੜਾ ਆਪਾਂ ਇੱਥੇ ਐਂਡ ਕਰਦੇ ਹਾਂ।
ਇੱਥੇ ਤੇਰਾ ਪੈਸੇ।
ਫੋਨ 'ਚ ਨਾ, ਇਹ 'ਚ ਨਹੀਂ ਹੈਗੀ।
ਹਾਂ। ਉਹ ਕਿਹੜੇ ਤੋਂ?
ਜਸਪਾਲ ਵਾਲੇ 'ਚ।
ਉਹ ਤੇ ਮਾਸੀ ਨੂੰ ਮੜਾ ਫੋਨ ਲਾ
ਉਹ ਫੜ ਲਿਆ, ਉਹ ਤੇ ਮੈਂ ਲਾ ਕੇ ਦੇ ਦਿੰਦੀ।
ਬਿੰਦਰ ਦਾ।
ਹਾਂ, ਇਹ ਵੀਡੀਓ ਨੂੰ ਬੰਦ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਹੁਣ ਬਸ ਅੱਗੇ ਤਿਉਹਾਰ ਆ ਰਹੇ ਆ ਹਨਾ, ਤੁਹਾਨੂੰ ਇਦਾਂ ਹੀ ਸੋਹਣੇ ਸੋਹਣੇ ਵਲੌਗਸ ਦਿੰਦੇ ਰਹੂੰਗੇ। ਵਲੌਗ ਨੂੰ ਪਲੀਜ਼ ਸਾਰਾ ਜ਼ਰੂਰ ਦੇਖਿਆ ਕਰੋ, ਸਾਰੇ ਵਲੌਗ ਜ਼ਰੂਰ ਦੇਖਿਆ ਕਰੋ।
ਦੀਵਾਲੀ ਬਹੁਤ ਨੇੜੇ ਆ ਗਈ।
ਹਾਂ, ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ ਪਲੀਜ਼। ਤੇ ਮੇਰਾ ਇੰਸਟਾਗ੍ਰਾਮ ਚੈਨਲ ਹੈ ਨਾ ਜਿਹੜਾ, ਉਹਨੂੰ ਫੋਲੋ ਜ਼ਰੂਰ ਕਰਿਓ। ਸੌਰੀ, ਆਈਡੀ, ਮੈਂ ਨਾ ਆਹ ਚੈਨਲ ਦੇ ਭੁਲੇਖੇ ਹੈ ਨਾ, ਮੈਂ ਉਹਨੂੰ ਵੀ ਚੈਨਲ ਬੋਲੀ ਜਾਂਦੀ ਆ। ਆਈਡੀ, ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਆ ਗਗਨ BOPARAI 805 ਦੇ ਨਾਮ ਤੇ, ਗਗਨ BOPARAI 805, ਤੇ ਉਹਨੂੰ ਜ਼ਰੂਰ ਫੋਲੋ ਕਰਿਓ ਪਲੀਜ਼। ਜਲਦੀ ਤੇ ਜਲਦੀ ਫੋਲੋਅਰਸ ਵਧਾਓ ਤੇ ਜਲਦੀ ਤੋਂ ਜਲਦੀ 13,000 ਸਬਸਕ੍ਰਾਈਬਰ ਕਰੋ। ਹੁਣ ਮਿਲਦੇ ਆ ਆਪਾਂ ਤੁਹਾਨੂੰ ਨੈਕਸਟ ਵਧੀਆ ਜਿਹੇ ਵਲੌਗ 'ਚ।